ਬਹੁਤ ਸਾਰੀਆਂ ਫੋਨ ਕਾਲਸ ਆਈਆਂ, ਬਹੁਤ ਸਾਰੇ ਕਮੈਂਟ ਆਏ। ਮਸਲਾ ਸੀ ਕਿ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਮਾਘ ਸੰਗਰਾਂਦ, Makar Sankranti ਨੂੰ ਅਸੀਂ ਪਿੱਤਰਾਂ ਦਾ ਸ਼ਰਾਧ ਕਰਨਾ ਆ ਜਾਂ ਪਿੱਤਰ ਤਰਪਣ ਕਰਨਾ ਆ, ਕਿਹੜਾ ਪੁੰਨਦਾਨ ਕਰੀਏ। ਹਾਂ, ਰਾਸ਼ੀ ਅਨੁਸਾਰ ਬਾਰਾਂ ਰਾਸ਼ੀਆਂ ਕਿਹੜਾ ਪੁੰਨ ਕਰਨ, ਦਾਨ ਕਿਹੜਾ ਕਰਨ, ਉਹ ਵੀਡੀਓ ਮੈਂ ਕੱਲ੍ਹ ਬਣਾ ਕੇ ਪਾ ਦੇਣੀ ਆ, ਦੇਖ ਲਿਓ। ਪਰ ਅੱਜ ਦੀ ਵੀਡੀਓ ਬਹੁਤ ਅਹਿਮ ਆ, ਕਿਉਂਕਿ ਮੈਂ ਦੱਸਾਂਗੀ ਕਿ ਕੀ ਕਰਨਾ ਹੈ ਪਿੱਤਰਾਂ ਨਮਿਤ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ। ਅੱਜ ਮੈਂ ਕੋਈ ਡਰ ਨਹੀਂ ਦਿਖਾਉਣਾ, ਅੱਜ ਮੈਂ ਕੋਈ ਸਾਧਨਾ ਨਹੀਂ ਵੇਚਣ ਆਈ, ਕਿਉਂਕਿ ਮੈਂ ਕਦੀ ਇੱਦਾਂ ਕੀਤਾ ਹੀ ਨਹੀਂ। ਅੱਜ ਮੈਂ ਤੁਹਾਨੂੰ ਸਿਰਫ ਇਹ ਦੱਸਣ ਆਈ ਹਾਂ ਕਿ ਧਰਮ ਕਿੱਥੇ ਖਤਮ ਹੁੰਦਾ ਤੇ ਧੰਦਾ ਕਿੱਥੇ ਸ਼ੁਰੂ ਹੁੰਦਾ। ਕਿਉਂਕਿ ਜਦੋਂ ਗੱਲ ਪਿੱਤਰਾਂ ਦੀ ਆਉਂਦੀ ਹੈ, ਲੋਕ ਸਭ ਤੋਂ ਪਹਿਲਾਂ ਡਰ ਜਾਂਦੇ ਆ, ਤੇ ਜਿੱਥੇ ਡਰ ਆ ਉੱਥੇ ਸਭ ਤੋਂ ਵੱਧ ਗਲਤ ਜਾਣਕਾਰੀ ਫੈਲਾਈ ਜਾਂਦੀ ਹੈ। ਇਸ ਵੀਡੀਓ ਨੂੰ ਅੰਤ ਤੱਕ ਦੇਖਣਾ, ਪਰ ਨਾਲ ਹੀ ਧਿਆਨ ਨਾਲ ਦੇਖਣਾ ਆ ਜਾਂ ਸੁਣਨਾ, ਕਿਉਂਕਿ ਅੱਜ ਮੈਂ Makar Sankranti, ਮਾਘ ਦੀ ਸੰਕ੍ਰਾਂਤ, ਮਾਘ ਮਾਸ ਪੂਰੇ ਤੀਹ ਦਿਨ, ਸੂਰਜ ਉੱਤਰਾਇਣ ਹੋਣ ਦਾ ਗੱਲ ਅਤੇ ਪਿੱਤਰ ਤਰਪਣ, ਪਿੱਤਰ ਸਰਾਧ, ਇਹਨਾਂ ਸਾਰਿਆਂ ਨੂੰ ਵੈਦਿਕ ਗ੍ਰੰਥਾਂ ਦੀ ਕਸੌਟੀ ਤੋਂ ਤੋਲਾਂਗੀ। ਹਰ ਗੱਲ ਦੀ ਸ਼ੰਕਾ ਨਿਵਰਤ ਕਰਾਂਗੀ। ਅਸੀਂ ਚੌਦਾਂ ਤਰੀਕ ਨੂੰ ਕੀ ਕਰਨਾ, ਸੰਭਲ ਲਓ, ਬੇਲਾ ਸੰਭਾਲੀਦਾ ਆ, ਜਿੱਦਾਂ ਮੈਂ ਕਹਿੰਦੀ ਉੱਦਾਂ ਕਰ ਲਿਓ, ਕਿਉਂਕਿ ਮੈਂ ਤੀਰ ਤੁੱਕੇ ਬਣਾ ਕੇ ਵੀਡੀਓਜ਼ ਨਹੀਂ ਬਣਾਉਂਦੀ। ਨਾ ਹੀ ਮੇਰਾ ਬਿਜ਼ਨਸ ਆ, ਨਾ ਹੀ ਮੈਂ ਗੁੰਮਰਾਹ ਕਰਦੀ ਹਾਂ, ਨਾ ਹੀ ਮੈਂ ਪੈਸੇ ਵੱਟਦੀ ਹਾਂ। ਨਹੀਂ, ਮੈਂ ਲੌਜਿਕ ਨਾਲ ਗੱਲ ਕਰਦੀ ਹਾਂ। ਅਸਲ 'ਚ ਸੰਕ੍ਰਾਂਤੀ ਦਾ ਭਾਵ ਕੀ ਹੈ? ਵੈਦਿਕ ਜੋਤਿਸ਼ ਅਨੁਸਾਰ ਸੰਕ੍ਰਾਂਤੀ ਦਾ ਅਰਥ ਹੈ ਪਰਿਵਰਤਨ। ਪਰਿਵਰਤਨ ਹੋ ਕੀ ਰਿਹਾ ਆ? ਜਦੋਂ ਸੂਰਜ ਆਪਣੀ ਗਤੀ ਬਦਲ ਕੇ ਧਨੂ ਰਾਸ਼ੀ ਤੋਂ ਨਿਕਲ ਗਿਆ, ਮਕਰ ਰਾਸ਼ੀ 'ਚ ਪ੍ਰਵੇਸ਼ ਕਰੇਗਾ, ਤਾਂ ਇਹ ਸਿਰਫ ਇੱਕ ਤਰੀਕ ਨਹੀਂ ਹੁੰਦੀ, ਇਹ ਬ੍ਰਹਿਮੰਡ ਦੀ ਇੱਕ ਖਗੋਲੀय ਘਟਨਾ ਬਣ ਜਾਂਦੀ ਹੈ। ਇਸ ਦਿਨ ਤੋਂ ਸੂਰਜ ਉੱਤਰਾਇਣ ਹੁੰਦਾ ਹੈ, ਜਿਸ ਨੂੰ ਪ੍ਰਕਾਸ਼ ਵੱਲ ਵਧਣ ਦਾ ਪਹਿਲਾ ਕਦਮ ਮੰਨਿਆ ਗਿਆ। ਯਾਦ ਕਰਿਓ, ਦਿਨ ਵੱਡੇ ਹੋਣੇ ਸ਼ੁਰੂ ਹੋ ਜਾਣੇ ਆ, ਕਿਉਂਕਿ ਸੂਰਜ ਦੀ ਦਿਸ਼ਾ ਬਦਲ ਗਈ। ਪਹਿਲਾਂ ਦਖਣਾਇਨ ਸੀ, ਹੁਣ ਉੱਤਰਾਇਣ। ਦਖਣਾਇਨ ਸੂਰਜ 'ਚ ਮੌਤ ਮਾੜੀ ਮੰਨੀ ਗਈ ਹੈ। ਉੱਤਰਾਇਣ ਸੂਰਜ ਜਦੋਂ ਆਇਆ ਤਾਂ ਮਰਨ ਵਾਲਿਆਂ ਲਈ ਰਸਤੇ ਹੋਰ ਖੁੱਲ੍ਹ ਜਾਂਦੇ ਆ। ਦੱਸਾਂਗੀ, ਧਿਆਨ ਨਾਲ, ਇਕਾਗਰਤਾ ਨਾਲ ਮੇਰੇ ਨਾਲ ਬਣੇ ਰਹਿਣਾ। ਅਸਲ 'ਚ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਹੈ ਕੀ ਹੈ? ਦੇਵਤਿਆਂ ਦਾ ਦਿਨ ਤੇ ਉੱਤਰਾਇਣ ਦਾ। ਪੁਰਾਤਨ ਗ੍ਰੰਥਾਂ ਦੀ ਗਣਨਾ ਅਨੁਸਾਰ ਮਨੁੱਖਤਾ ਦਾ, ਜਿਹੜੇ ਮਾਤਲੋਕ 'ਚ ਜਿੰਨੇ ਅਸੀਂ ਹਿਊਮਨ ਬੀਇੰਗਸ ਰਹਿੰਦੇ ਹਾਂ, ਮਨੁੱਖਾਂ ਦਾ ਇੱਕ ਸਾਲ ਦੇਵਤਿਆਂ ਦੇ ਇੱਕ ਦਿਨ ਦੇ ਬਰਾਬਰ ਹੁੰਦਾ। ਹੋਈ ਨਾ ਹੈਰਾਨੀ, ਪਰ ਇਹ ਸੱਚ ਹੈ। ਮਕਰ ਸੰਕ੍ਰਾਂਤੀ ਤੋਂ ਦੇਵਤਿਆਂ ਦਾ ਦਿਨ ਸ਼ੁਰੂ ਹੁੰਦਾ ਆ ਤੇ ਇਸੇ ਲਈ ਇਸ ਸਮੇਂ ਨੂੰ ਦੇਵਯਾਨ ਮਾਰਗ ਕਿਹਾ ਜਾਂਦਾ ਹੈ। ਵੈਦਿਕ ਤਰਕ ਇਹ ਆ ਕਿ ਜਦੋਂ ਬ੍ਰਹਿਮੰਡੀ ਸ਼ਕਤੀਆਂ ਪ੍ਰਕਾਸ਼ ਵੱਲ ਗਤੀ ਕਰਦੀਆਂ ਹਨ, ਤਾਂ ਉਸ ਸਮੇਂ ਇਸ਼ਨਾਨ, ਦਾਨ, ਜਪ ਦਾ ਪੁੰਨ ਕਈ ਗੁਣਾ ਵੱਧ ਜਾਂਦਾ।
ਪੁੰਨ ਕਰਨਾ, ਪੁੰਨ ਮਲਟੀਪਲ ਹੋ ਜਾਂਦਾ। ਇਸੇ ਕਾਰਨ Makar Sankranti ਹਿੰਦੂ ਧਰਮ 'ਚ ਸ਼ੁਭ ਕਰਮਾਂ ਦਾ ਆਧਾਰ ਮੰਨੀ ਗਈ ਹੈ। ਹੁਣ ਅਸੀਂ ਜਦੋਂ ਜਦੋਂ ਸਾਡੀ ਸੋਚ ਬਦਲ ਗਈ ਹੈ ਤਾਂ ਧਰਮ ਦੇ ਦਾਇਰਿਆਂ ਤੋਂ ਉੱਪਰ ਉੱਠ ਗਏ ਹਾਂ। ਪੁੰਨ ਦਾ ਕਰਮ, ਦਾਨ ਦਾ ਕਰਮ ਕਰਨ ਲਈ ਧਰਮਾਂ ਦਾ ਆਧਾਰ ਮੈਂ ਉਹਨੂੰ ਜ਼ੀਰੋ ਮੰਨਦੀ ਹਾਂ, ਭਾਵ ਧਰਮ ਕੋਈ ਮਾਇਨੇ ਨਹੀਂ ਰੱਖਦਾ ਜਦੋਂ ਪੁੰਨ ਦਾਨ ਦੀ ਗੱਲ ਆਉਂਦੀ ਹੈ। ਮਾਘ ਮਾਸ ਹੈ ਕੀ ਹੈ, ਪੁੰਨ ਮਾਸ ਹੈ ਕੀ ਹੈ? ਮਾਘ ਮਾਸ ਨੂੰ ਪੁਰਾਤਨ ਗ੍ਰੰਥਾਂ ਨੇ ਸਾਰੇ ਸਾਲ ਦਾ ਸਭ ਤੋਂ ਪੁੰਨ ਮਾਸ ਕਿਹਾ ਹੈ। ਮਾਸ ਹੁੰਦਾ ਮਹੀਨਾ। ਪਦਮ ਪੁਰਾਣ ਦਾ ਗ੍ਰੰਥ ਕਹਿੰਦਾ ਕਿ ਮਾਘ ਮਾਸ 'ਚ ਕੀਤਾ ਗਿਆ ਇਸ਼ਨਾਨ, ਦਾਨ ਤੇ ਤਰਪਣ ਜੋ ਪਿੱਤਰਾਂ ਨਮਿਤ ਕਰਨਾ, ਸਧਾਰਨ ਦਿਨਾਂ ਨਾਲੋਂ ਕਈ ਗੁਣਾ ਵੱਧ ਫਲ ਦਿੰਦਾ। ਇਸੇ ਲਈ ਮਾਘ ਮਾਸ ਵਿੱਚ ਨਦੀਆਂ ਤੇ ਇਸ਼ਨਾਨ, ਦੀਪਦਾਨ ਅਤੇ ਅੰਨਦਾਨ ਕਰਨ ਦੀ ਸਦੀਆਂ ਪੁਰਾਣੀ ਪਰੰਪਰਾ ਇੱਕੀਵੀਂ ਸਦੀ 'ਚ ਵੀ ਚੱਲੀ ਆ ਰਹੀ ਹੈ। ਪਰ ਇੱਥੇ ਇੱਕ ਬਹੁਤ ਜ਼ਰੂਰੀ ਗੱਲ ਸਮਝਣੀ ਲਾਜ਼ਮੀ ਹੈ। ਫਰਕ ਕੀ ਹੈ ਜੀ ਤਰਪਣ ਤੇ ਸ਼ਰਾਧ 'ਚ? ਤੇਈ ਵੀਡੀਓਜ਼ ਪਈਆਂ, ਦੇਖ ਲਿਓ ਮੇਰੇ YouTube channel ਤੇ, ਜਿਹੜੀਆਂ ਬੇਹੱਦ ਮਿਹਨਤ ਨਾਲ ਰਿਸਰਚ ਵਰਕ ਕਰਕੇ ਬਣਾਈਆਂ ਗਈਆਂ ਸੀ। ਤਰਪਣ ਦਾ ਅਰਥ ਹੈ ਤ੍ਰਿਪਤ ਕਰਨਾ। ਅਸੀਂ ਜਲ ਲੈਂਦੇ ਹਾਂ, ਕਾਲੇ ਤਿਲ ਪਾਉਂਦੇ ਹਾਂ ਚੁਟਕੀ ਭਰ, ਪਿੱਤਰਾਂ ਨੂੰ ਅਰਘ ਦਿੰਦੇ ਹਾਂ, ਉਹਨੂੰ ਤਰਪਣ ਕਹਿੰਦੇ ਆ। ਤਰਪਣ ਕਿਸੇ ਵੀ ਪੁੰਨ ਕਾਲ 'ਚ ਕੀਤਾ ਜਾ ਸਕਦਾ, ਪਰ ਸ਼ਰਾਧ ਇੱਕ ਨਿਯਮਬੱਧ ਕਰਮ ਹੈ ਜੋ ਸਿਰਫ ਪਿੱਤਰਪੱਖ ਜਿਹੜਾ ਕਿ ਗੁਜ਼ਰ ਚੁੱਕਿਆ, ਸਰਾਧ ਜਿਹਨੂੰ ਕਹਿੰਦੇ ਆ, ਜਾਂ ਛੱਬੀ ਦੀਆਂ ਆਉਣੀਆਂ ਤਰੀਕਾਂ ਉਹ ਪੱਚੀ ਦੀਆਂ ਬੀਤ ਚੁੱਕੀਆਂ ਨੇ, ਜਾਂ ਫਿਰ ਮ੍ਰਿਤੂ ਤਿਥੀ ਨੂੰ ਹੀ ਕੀਤਾ ਜਾਂਦਾ ਹੈ ਜਿਸ ਦਿਨ ਕਿਸੇ ਸੰਬੰਧਿਤ ਮਨੁੱਖ ਦੀ ਮੌਤ ਹੋਈ ਆ। ਇਸੇ ਲਈ ਮਾਘ ਮਾਸ ਤੇ Makar Sankranti ਤਰਪਣ ਲਈ ਉਚਿਤ ਆ, ਪਰ ਸਰਾਧ ਲਈ ਨਹੀਂ। ਸੋ ਮੇਰੀਆਂ ਫੋਨ ਕਾਲਸ ਜਾਂ ਕਮੈਂਟਸ ਜਿੰਨੇ ਆਏ ਮੈਨੂੰ, ਉਹਨਾਂ ਦਾ ਮੈਂ ਜਵਾਬ ਦੇ ਰਹੀ ਹਾਂ। ਤਰਪਣ ਆਪਾਂ ਕਰਨਾ, ਕਿੱਦਾਂ ਕਰਨਾ ਮੈਂ ਦੱਸਾਂਗੀ। ਸਰਾਧ ਬਿਲਕੁਲ ਨਾ ਕਰ ਬੈਠਿਓ, ਕਿਉਂਕਿ ਸਰਾਧਾਂ ਲਈ ਸਰਾਧ ਪੱਖ 'ਚ ਹੀ ਸਰਾਧ ਕੀਤੇ ਜਾਂਦੇ ਆ, ਜਾਂ ਸਰਾਧਾਂ ਦੇ ਉਹਨਾਂ ਦਿਨਾਂ 'ਚ ਜਦੋਂ ਉਸ ਸੰਬੰਧਿਤ ਤਿਥੀ 'ਚ ਸੰਬੰਧਿਤ ਮਨੁੱਖ ਦੀ ਮੌਤ ਹੋਈ ਹੋਈ। ਪਿਤਰਯਾਨ ਤੇ ਦੇਵਯਾਨ ਮਾਰਗਾਂ ਦਾ ਅੰਤਰ ਕੀ ਹੈ? ਵੈਦਿਕ ਸ਼ਾਸਤਰ ਦੱਸਦੇ ਆ ਕਿ ਪਿਤਰਾਂ ਦਾ ਸੰਬੰਧ ਪਿਤਰਯਾਨ ਮਾਰਗ ਨਾਲ ਹੈ। ਜਿੱਦਾਂ ਸਮਝ ਲਓ ਦੋ ਸੜਕਾਂ ਚੱਲ ਰਹੀਆਂ, ਸੂਖਮ ਸੜਕਾਂ ਐਨਰਜੀ ਦੀਆਂ। ਇੱਕ ਪਿਤਰਾਂ ਦਾ ਸੰਬੰਧ ਪਿਤਰਯਾਨ ਮਾਰਗ ਹੈ ਜੋ ਦਖਣਾਇਨ ਜਾਂਦਾ ਆ, ਸਮਝੀ ਜਾਇਓ ਗੱਲ। ਇਹ ਮਾਰਗ ਕਰਮ ਅਤੇ ਸੰਸਾਰਕ ਗਤੀਆਂ ਦਾ ਹੈ ਤੇ ਉੱਤਰਾਇਣ ਤੋਂ ਦੇਵਯਾਨ ਮਾਰਗ ਖੁੱਲ੍ਹਦਾ ਆ, ਜੋ ਉੱਚ ਗਤੀਆਂ ਵੱਲ ਲੈ ਕੇ ਜਾਂਦਾ ਆ। ਇਸੇ ਲਈ ਜਦੋਂ ਦੇਵਯਾਨ ਖੁੱਲ੍ਹਾ ਆ, ਉਸ ਸਮੇਂ ਸ਼ਰਾਧ ਵਰਗੇ ਮਰਿਆਦਤ ਕਰਮ ਨਹੀਂ ਕੀਤੇ ਜਾ ਸਕਦੇ। ਦੇਖੋ, ਜਦੋਂ ਦਖਣਾਇਨ ਦਰਵਾਜ਼ੇ ਬੰਦ ਨੇ, ਉੱਤਰਾਇਣ ਖੁੱਲ੍ਹ ਚੁੱਕੇ ਨੇ, ਤਾਂ ਫਿਰ ਤੁਕ ਬਣਦੀ ਨਹੀਂ ਸ਼ਰਾਧ ਕਰਨ ਦਾ, ਰੌਲਾ ਪਾਉਣ ਦੀ। ਇਹ ਜਿਹੜੇ ਪਾਂਡੇ ਆ ਨਾ, ਇਹਨਾਂ ਨੇ ਬਹੁਤ ਰੌਲਾ ਪਾਇਆ ਕਿ ਔਨਲਾਈਨ ਪੇਮੈਂਟਾਂ ਦੇ ਦਿਓ, ਕਰਾ ਲਓ ਸ਼ਰਾਧ, ਪਛੜ ਗਏ ਹੋ, ਆਹ ਹੋ ਗਿਆ। ਨਹੀਂ ਕਰਨਾ ਆਪਾਂ। ਮੈਂ ਤੁਹਾਨੂੰ ਗੱਲ ਸੁਣਾਉਣ ਲੱਗੀ ਭੀਸ਼ਮ ਪਿਤਾਮਾ ਦੀ, ਸਭ ਤੋਂ ਵੱਡਾ ਸਬੂਤ ਦੇਣ ਲੱਗੀ ਹਾਂ। ਇਸ ਗੱਲ ਦਾ ਸਭ ਤੋਂ ਵੱਡਾ ਸਬੂਤ ਸਾਡੇ ਕੋਲ ਇਤਿਹਾਸ 'ਚ ਪਿਆ ਭੀਸ਼ਮ ਪਿਤਾਮਾ ਦਾ। ਉਹ ਤੀਰਾਂ ਦੀ ਸੇਜ 'ਤੇ ਕਈ ਦਿਨਾਂ ਤੱਕ ਪਏ ਰਹੇ, ਪਰ ਪ੍ਰਾਣ ਨਹੀਂ ਤਿਆਗੇ। ਇੱਛਾ ਨਾਲ ਪ੍ਰਾਣ ਤਿਆਗਣੇ ਸੀ। ਉਹਨਾਂ ਨੇ ਉੱਤਰਾਇਣ ਦੀ ਪ੍ਰਤੀਕਸ਼ਾ ਕੀਤੀ, ਇੰਤਜ਼ਾਰ ਕੀਤਾ ਕਿ ਸੂਰਜ ਉੱਤਰਾਇਣ ਆ ਜਾਏ, ਕਿਉਂਕਿ ਜਦੋਂ ਤੀਰਾਂ ਦੀ ਸੇਜ 'ਤੇ ਉਹ ਪਏ ਉਦੋਂ ਸੂਰਜ ਦਖਣਾਇਨ ਸੀ। ਦਖਣਾਇਣ 'ਚ ਜੇ ਉਹਨਾਂ ਦੀ ਮੌਤ ਹੋ ਜਾਂਦੀ ਜਾਂ ਉਹ ਦੇਹ ਤਿਆਗ ਦਿੰਦੇ ਤਾਂ ਉਹਨਾਂ ਨੂੰ ਗਤੀ ਥੋੜ੍ਹਾ ਮਿਲਣੀ ਸੀ। ਉਹਨਾਂ ਦੀ ਇੱਛਾ ਕੀ ਸੀ? ਕਿਉਂਕਿ ਉਹ ਜਾਣਦੇ ਸੀ ਕਿ ਉੱਤਰਾਇਣ ਦੇ ਵਿੱਚ ਜੇ ਮੈਂ ਦੇਹ ਤਿਆਗੀ ਤਾਂ ਉੱਚ ਗਤੀਆਂ ਮਿਲਣਗੀਆਂ। ਜਿਸ ਦਿਨ ਨੂੰ ਭੀਸ਼ਮ ਪਿਤਾਮਾ ਨੇ ਮੁਕਤੀ ਲਈ ਚੁਣਿਆ, ਉਸ ਦਿਨ ਨੂੰ ਸ਼ਰਾਧ ਵਰਗੇ ਸੰਸਾਰਕ ਕਰਮਾਂ ਨਾਲ ਜੋੜਿਆ ਹੀ ਨਹੀਂ ਜਾ ਸਕਦਾ। ਇਸੇ ਕਰਕੇ ਉਹਨਾਂ ਨੇ ਸੂਰਜ ਉੱਤਰਾਇਣ ਹੋਣ ਤੱਕ ਤੇ ਤੀਰਾਂ ਦੀ ਸੇਜ 'ਤੇ ਉਹ ਲੰਮੇ ਪਏ ਰਹੇ, ਉਡੀਕਿਆ। ਸੋ ਉੱਤਰਾਇਣ ਦਾ ਮਹੱਤਵ ਬਹੁਤ ਆ, ਜਿਹੜਾ ਕਿ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਸੂਰਜ ਹੋਣ ਜਾ ਰਿਹਾ। ਇਸ ਲਈ ਆਪਾਂ ਉਹ ਮੌਕਾ ਖੁੰਝਣਾ ਨਹੀਂ। ਮੈਕਸੀਮਮ ਜਿੰਨੀ ਵੀ ਸਾਡੀ ਜੇਬ ਅਲੋ ਕਰੇਗੀ, ਤੁਸੀਂ ਉਹ ਦਾਨ ਪੁੰਨ ਕਰਿਓ। ਕਿਹੜੀ ਰਾਸ਼ੀ ਕਿਹੜਾ ਦਾਨ ਕਰੇਗੀ, ਉਹ ਕੱਲ੍ਹ ਨੂੰ ਮੈਂ ਵੀਡੀਓ ਪਾ ਦੇਣੀ ਆ। ਜਿਸ ਦਿਨ ਨੂੰ ਭੀਸ਼ਮ ਪਿਤਾਮਾ ਨੇ ਫਿਰ ਮੁਕਤੀ ਲਈ ਚੁਣਿਆ ਸੀ, ਉਹ ਦਖਣਾਇਨ ਸੂਰਜ ਸੀਗਾ। ਇਸ ਲਈ ਸਮਝ ਲਓ ਕਿ ਇਸ ਦਿਨ ਦਾ ਮਹੱਤਵ ਕਿੰਨਾ ਹੈ। Makar Sankranti ਤੇ ਆਪਾਂ ਕੀ ਕਰਨਾ, ਕੀ ਸਹੀ ਹੈ, ਕੀ ਨਹੀਂ ਹੈ, ਉਹ ਤੁਸੀਂ ਜਾਣ ਲਓ। ਹੁਣ ਵੈਦਿਕ ਗ੍ਰੰਥਾਂ ਅਨੁਸਾਰ Makar Sankranti ਦੇ ਦਿਨ ਜਲ ਨਾਲ ਤਰਪਣ ਕਰਨਾ, ਕਾਲੇ ਤਿਲਾਂ ਦਾ ਦਾਨ ਕਰਨਾ, ਇਹਨੂੰ ਤਿਲ ਅਸ਼ਟਮੀ ਵੀ ਕਹਿੰਦੇ ਆ, ਤਿਲਾਸ਼ਟਕ, ਤਿਲਾਂ ਦੀ ਗੱਲ, ਕੁੱਲਰ ਕੁੱਟਦੇ ਆ ਤਿਲਾਂ ਦਾ ਤਾਂ ਗੁੜ ਦਾ, ਹੈ ਨਾ। ਪਰ ਆਪਾਂ ਕੀ ਕਰਨਾ ਆ? ਜਲ ਨਾਲ ਤਰਪਣ ਕਰਨਾ, ਕਾਲੇ ਤਿਲਾਂ ਦਾ ਦਾਨ ਕਰ ਦਿਓ, ਅੰਨ ਦਾਨ ਕਰ ਦਿਓ, ਦੀਪ ਦਾਨ ਕਰ ਦਿਓ, ਗਊ ਸੇਵਾ ਕਰ ਸਕਦੇ ਹੋ, ਭੁੱਖੇ ਨੂੰ ਭੋਜਨ ਕਰਾ ਦਿਓ, ਭਾਵੇਂ ਇੱਕ ਨੂੰ ਕਰਾਓ, ਦਸ ਵੀਹਾਂ ਲਈ ਭੋਜਨ ਤਿਆਰ ਕਰਨ ਦੀ ਲੋੜ ਨਹੀਂ। ਜਿਹੜਾ ਸੱਚੀ ਢਿੱਡੋਂ ਭੁੱਖਾ ਤੜਪ ਰਿਹਾ, ਜਿਸ ਨੂੰ ਮਹੱਤਵ ਪਤਾ ਹੈ ਭੋਜਨ ਛਕਣ ਦਾ, ਜਦੋਂ ਉਹਦੀਆਂ ਆਂਦਰਾਂ ਰੱਜਣਗੀਆਂ, ਉਹ ਜਦੋਂ ਅਸੀਸ ਦੇਗਾ ਤੁਹਾਨੂੰ, ਉਹ ਅਸੀਸਾਂ ਲੱਗਣੀਆਂ। ਗਾਂ ਬੇਜ਼ੁਬਾਨ ਆ, ਦਾਨ ਕਰਿਓ, ਪੱਠੇ ਪਾਇਓ ਜਾ ਕੇ, ਗਊਸ਼ਾਲਾ ਜਾਓ, ਥੋੜ੍ਹਾ ਗੁੜ ਦੇ ਸਕਦੇ ਹੋ, ਖਲ ਪਾ ਦਿਓ, ਕਿਸੇ ਤਰ੍ਹਾਂ ਦੀ ਵੀ ਆਪਾਂ ਚੈਰਿਟੀ ਕਰਨੀ ਆ।
ਇਹ ਸਾਰੇ ਪੁੰਨ ਕਰਮ ਉਸ ਦਿਨ ਦੇ ਤੁਹਾਡੇ ਮੰਨੇ ਜਾਣਗੇ ਜੀ। ਤਿਆਰ ਰਹੋ, ਬੀ ਰੈਡੀ ਕਰੋਗੇ ਤੁਸੀਂ। ਇਹ ਪੁੰਨ ਪਿਤਰਾਂ ਤੱਕ ਪਹੁੰਚਣਾ ਐਨਰਜੀ ਦੀ ਫਾਰਮ 'ਚ, ਪਰ ਡਰ ਨਾਲ ਨਹੀਂ, ਬਹੁਤ ਰਿਸਪੈਕਟ ਸਨਮਾਨ ਨਾਲ। ਮੈਨੂੰ ਪਤਾ ਆ ਚਾਲੀ ਚਾਲੀ ਸਾਲ ਤੋਂ ਜਿਨ੍ਹਾਂ ਲੋਕਾਂ ਨੇ ਉਸ ਵੇਲੇ ਸਰਾਧ ਨਹੀਂ ਕੀਤਾ, ਉਹਨਾਂ ਦੇ ਪਰਿਵਾਰਕ ਪਰਿਵਾਰਾਂ ਦੇ ਵਿੱਚ ਇੰਨੇ ਦੁੱਖ ਸੀ, ਬੱਚਿਆਂ ਦੀਆਂ ਸ਼ਾਦੀਆਂ ਨਹੀਂ ਸੀ ਹੋ ਰਹੀਆਂ, ਵੰਸ਼ ਵਰਿੱਧੀ ਰੁਕੀ ਹੋਈ ਸੀ, ਕੈਰੀਅਰ ਗਰੋਥ ਨਹੀਂ ਸੀ, ਬੱਚੇ ਸੈਟਲ ਨਹੀਂ ਹੋ ਰਹੇ ਸੀ, ਓਵਰ ਏਜ ਹੋ ਰਹੇ ਸੀ, ਘਰਾਂ 'ਚ ਕਲੇਸ਼ ਸੀ, ਤਲਾਕਾਂ ਵਰਗੇ ਕੰਮ ਚੱਲਦੇ ਸੀ। ਇਹ ਸਾਰੀਆਂ ਗੱਲਾਂ ਸਮਝਿਆ ਕਰੋ। ਇੱਕ ਤਾਂ ਉਹ ਨੈਗੇਟਿਵ ਊਰਜਾ ਨਾਲ ਘਰ ਭਰਿਆ ਹੋਏਗਾ, ਦੂਸਰਾ ਸਾਡੇ ਸਰਵ ਪਿੱਤਰ, ਕੁੱਲ ਦੇ ਪਿੱਤਰ, ਮਾਤਰ ਪਿੱਤਰ, ਪਿੱਤਰ ਪਿੱਤਰ, ਇਹ ਸਾਰੇ ਖੁਸ਼ ਨਹੀਂ ਆ। ਜਿੱਥੋਂ ਸਾਡਾ ਕੁੱਲ ਸ਼ੁਰੂ ਹੋਇਆ, ਜਿੱਥੋਂ ਬੀਜ ਬੀਜਿਆ ਗਿਆ ਸਾਡੀ ਅੰਸ਼ ਦਾ, ਉਹਨੂੰ ਨਹੀਂ ਮੰਨੋਗੇ ਤੁਸੀਂ? ਕਮਾਲ ਆ, ਕਿਸੇ ਹੋਰ ਗ੍ਰਹਿ ਤੋਂ ਤਾਂ ਲੈਂਡ ਕੀਤਾ ਨਹੀਂ ਤੁਸੀਂ। ਜਠੇਰਿਆਂ ਦਾ ਮੈਨੂੰ ਨਹੀਂ ਪਤਾ, ਮੈਂ ਤਾਂ ਪਿੱਤਰਾਂ ਦੀ ਗੱਲ ਕਰ ਰਹੀ ਹਾਂ ਔਰ ਭ੍ਰਮਤ ਨਹੀਂ ਕਰ ਰਹੀ, ਹੰਡਰਡ ਪਰਸੈਂਟ ਲੌਜੀਕਲ ਨਾਲ ਗੱਲ ਕਰਦੀ ਹਾਂ ਮੈਂ। ਇੱਕ ਸਵਾਲ ਮੈਨੂੰ ਦੱਸੋ ਕਿ ਹੁਣ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦੀ ਹਾਂ, ਤੁਸੀਂ ਮਕਰ ਸੰਕ੍ਰਾਂਤੀ ਡਰ ਨਾਲ ਮਨਾਉਂਦੇ ਰਹੇ ਜਾਂ ਸਮਝ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਯਾਦ ਰੱਖਿਓ, ਮਕਰ ਸੰਕ੍ਰਾਂਤੀ ਪ੍ਰਕਾਸ਼ ਦਾ ਤਿਉਹਾਰ ਹੈ, ਇਹ ਪਿਤਰਾਂ ਦੇ ਨਾਮ ਤੇ ਡਰ ਵੇਚਣ ਦਾ ਦਿਨ ਨਹੀਂ ਹੈ। ਜਿਹੜਾ ਸ਼ਰਾਧਾਂ ਦਾ ਰੌਲਾ ਪਾਈ ਫਿਰਦੇ ਲੋਕ, ਉਹ ਲੌਜਿਕ ਨਹੀਂ ਹੈ ਕਿ ਸੂਰਜ ਦਖਣਾਇਨ ਨਹੀਂ ਹੈ, ਫਿਰ ਸ਼ਰਾਧ ਹੁੰਦੇ ਹੁੰਦੇ ਸ਼ਰਾਧ ਪੱਖ 'ਚ। ਸਗੋਂ ਉਹਨਾਂ ਲਈ ਸਨਮਾਨ ਅਤੇ ਪੁੰਨ ਅਰਪਣ ਕਰਨ ਦਾ ਦਿਨ ਹੈ। ਪਿਤਰਾਂ ਦੇ ਨਮਿਤ ਆਪਾਂ ਜਲ ਤਰਪਣ ਕਰਾਂਗੇ ਔਰ ਮੈਂ ਹਰੇਕ ਵੀਡੀਓ 'ਚ ਜਲ ਤਰਪਣ ਕਰਨ ਦੀ ਵਿਧੀ ਦੱਸੀ ਹੋਈ ਹੈ। ਦੱਖਣ ਵਾਲੇ ਪਾਸੇ ਮੂੰਹ ਕਰੋਗੇ ਤੁਸੀਂ, ਦੱਖਣ ਵਾਲੇ ਪਾਸੇ ਪਾਣੀ ਲੈ ਕੇ ਤਿਲ ਪਾ ਲੈਣੇ ਆ, ਪੂਰਾ ਪਰਿਵਾਰ ਨੰਗੇ ਪੈਰ ਦੱਖਣ ਵੱਲ ਨੂੰ, ਉੱਥੇ ਅਗਰਬੱਤੀ ਜਗਾ ਕੇ ਉਧਰ ਨੂੰ ਕੰਪਾਸ ਦੇਖ ਲੈਣੀ ਆ। ਦੱਖਣ ਨਹੀਂ ਤਾਂ ਦੱਸ ਦਵਾਂ, ਸੂਰਜ ਜਿੱਧਰ ਤੁਹਾਡਾ ਚੜ੍ਹਿਆ ਉਹ ਹੈ ਪੂਰਬ, ਪਿੱਠ ਵਾਲਾ ਪਾਸਾ ਪੱਛਮ, ਖੱਬਾ ਹੱਥ ਉੱਤਰ, ਸੱਜਾ ਹੱਥ ਦੱਖਣ, ਬਸ ਇਹ ਨਿਸ਼ਾਨੀ ਹੈ। ਦੱਖਣ ਵਾਲੇ ਪਾਸੇ ਗਮਲੇ 'ਚ ਹੀ ਦੇ ਦਿਓ ਪਾਣੀ, ਜੇ ਫਲੈਟਸ ਵਿੱਚ ਰਹਿੰਦੇ ਹੋ ਤਾਂ ਕਰ ਲਿਓ, ਗੁਆਇਓ ਨਾ ਇਹ ਮੌਕਾ। ਸੋ ਇਹ ਪਿਤਰਾਂ ਦੇ ਨਾਮ ਤੇ ਡਰ ਵੇਚਣ ਦਾ ਦਿਨ ਨਹੀਂ ਹੈ, ਸਨਮਾਨ ਤੇ ਪੁੰਨ ਅਰਪਣ ਕਰਨ ਦਾ ਦਿਨ ਹੈ, ਆਪਾਂ ਖੁੰਝਣਾ ਨਹੀਂ ਹੈ। ਸੋ ਮੈਂ Dr thirteen Kaur ਅਗਲੀ ਵੀਡੀਓ 'ਚ ਤੁਹਾਡੇ ਨੂੰ ਫਿਰ ਮਿਲਾਂਗੀ ਇੱਕ ਹੋਰ ਪੁਰਾਤਨ ਸੋਚ ਨਾਲ। ਯਾਦ ਰੱਖਿਓ, ਜੜ੍ਹਾਂ ਨਾਲ ਜਿੰਨੀ ਦੇਰ ਤੱਕ ਜੁੜੇ ਹੋ ਨਾ ਤੁਸੀਂ, ਤੁਹਾਡਾ ਬਾੜ ਵੀ ਵਿੰਗਾ ਨਹੀਂ ਹੋਣਾ। ਜੜ੍ਹਾਂ ਨੇ ਹੀ ਤਾਂ ਤੁਹਾਨੂੰ ਸਾਨੂੰ ਸੰਚਿਤ ਕਰਨਾ ਹੈ। ਜੜ੍ਹਾਂ ਜੇ ਮਜ਼ਬੂਤ ਹੋਣਗੀਆਂ, ਭਾਵ ਨੀਂਹ ਸਾਡੀ ਮਜ਼ਬੂਤ ਹੋਏਗੀ, ਤਾਂ ਹੀ ਮਹਿਲ ਉਸਰੇ ਰਹਿਣਗੇ। ਸਮਝੋ, ਕੁੱਲ ਦਾ ਬੀਜ ਜਿੱਥੋਂ ਅਸੀਂ ਸ਼ੁਰੂ ਹੋਏ ਹਾਂ, ਉਹਨਾਂ ਨੂੰ ਨਮਸਕਾਰ ਨਹੀਂ ਕਰਾਂਗੇ, ਚੇਤੇ ਨਹੀਂ ਕਰਾਂਗੇ, ਕੀ ਹੁੰਦਾ? ਤੁਹਾਡੀਆਂ ਤਿੰਨ ਚੂਲੀਆਂ, ਦੋ ਚੂਲੀਆਂ ਤਿਲ ਕਾਲੇ ਪਾ ਕੇ ਮੁੱਲ ਲੱਗਦਾ? ਇੱਕ ਚੁਟਕੀ ਤਿਲ ਕਿੰਨੇ ਕੁ ਦੇ ਆ ਜਾਣੇ? ਪੰਜਾਹ ਪੈਸੇ ਦੇ। ਸਾਨੂੰ ਕਰਨਾ ਬਣਦਾ, ਸਾਡਾ ਫਰਜ਼ ਬਣਦਾ। ਠੀਕ ਆ, ਤਿਆਰ ਰਹੋ, ਚੌਦਾਂ ਜਨਵਰੀ ਦੋ ਹਜ਼ਾਰ ਛੱਬੀ।